ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਵੀਰ ਜੀ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਫੇਰ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ। ਵੀਰ ਕੋਲ ਝੋਟੀਆਂ ਆ ਗਈਆਂ ਟੌਪ ਕਲਾਸ, ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆ ਗਈਆਂ, ਤੋਕੜਾਂ ਗੱਬਣਾ, ਚੈੱਕ ਪਾਸ, ਤਾਜ਼ੀਆਂ ਸੂਈਆਂ, ਤੇ ਸਾਰੀ ਵੀਰ ਕੋਲ ਜਾਣਕਾਰੀ ਲੈਂਦੇ ਆ ਤੇ ਸਾਰੀ ਪੁੱਛਦੇ ਆ ਵੀਰ ਕੋਲ ਡਿਟੇਲ ਸਾਰੀ, ਤੇ ਕਰੀਏ ਸ਼ੁਰੂਆਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ ਕਾਇਮ?
ਕਿਰਪਾ ਪਰਮਾਤਮਾ ਦੀ।
ਐਡਰੈਸ ਬੋਲ ਦਿਓ ਜੀ।
ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ।
ਹਾਂਜੀ। ਹਾਂਜੀ।
ਨੰਬਰ ਹੈਗਾ 78140 88635।
ਫੇਰ ਬੋਲ ਦਿਓ ਜੀ।
78140 88635 ਵੀਰ ਜੀ ਨੰਬਰ ਆ।
ਹਾਂਜੀ।
ਬਾਕੀ ਸਕਰੀਨ ਦੇ ਉੱਤੇ ਆਉਣ ਡਿਆ ਹੋਣਾ ਵਾ। ਤੇ ਵੀਡੀਓ ਐਂਡ ਤੱਕ ਵੇਖਿਓ, ਤਾਜ਼ੀਆਂ ਸੂਈਆਂ ਵੀ ਹੈਗੀਆਂ, ਵੱਡੀਆਂ ਸਿਰੇ ਦੀਆਂ ਵੀ ਹੈਗੀਆਂ।
ਠੀਕ ਹੈ ਜੀ। ਠੀਕ ਜੀ। ਤੇ ਕਿੰਨੀਆਂ ਝੋਟੀਆਂ ਜੀ ਅੱਜ?
ਅੱਜ ਸਾਡੇ ਕੋਲ ਹੈਗੀਆਂ ਸੱਤ ਝੋਟੀਆਂ।
ਸੱਤ।
ਹਾਂਜੀ।
ਤੋਕੜਾਂ ਗੱਬਣਾ ਵੀ ਤਾਂ ਤਾਜ਼ੀਆਂ?
ਤੋਕੜਾਂ ਗੱਬਣਾ ਤਿੰਨ ਆ ਤੇ ਤਾਜ਼ੀਆਂ ਸੂਈਆਂ ਵੀ ਚਾਰ ਆ।
ਠੀਕ ਹੈ ਜੀ। ਚਾਰ ਆ।
ਹਾਂਜੀ।
ਬਾਕੀ ਤੁਸੀਂ ਤੋਕੜਾਂ ਗੱਬਣਾ ਦੇ ਤਾਂ ਮਸ਼ਹੂਰ ਹੋ ਗਏ।
ਹਾਂਜੀ ਹਾਂਜੀ।
ਮੰਡੀ ਵੀ ਗਏ ਹਾਂ ਅਸੀਂ ਮਈਆਂ ਲੈਣ, ਤੇ ਕਹਿੰਦੇ ਤੁਹਾਡੇ ਪਿੰਡੋਂ ਤੋਕੜਾਂ ਗੱਬਣਾ ਵੀਰ ਪਾਉਂਦਾ, ਤੋਕੜਾਂ ਗੱਬਣਾ ਦੇ ਨਾਂ ਦੇ ਮਸ਼ਹੂਰ ਐ ਕਰਤਾ ਤੁਸੀਂ।
ਹਾਂਜੀ ਹਾਂਜੀ। ਨਹੀਂ, ਕਿਰਪਾ ਪਰਮਾਤਮਾ ਦੀ, ਸੱਚੇ ਪਾਤਸ਼ਾਹ ਦੀ ਤੇ।
ਚਲੋ ਬਾਕੀ ਵੀਰ ਆਪਣੇ ਜਿੰਨੇ ਵੀ ਲੈਣੇ ਆਇਆ ਫੁੱਲ ਤਸੱਲੀ ਕਰਕੇ ਲੈਣ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਜੀ।
ਚੰਗੀਆਂ ਝੋਟੀਆਂ ਤਾਜ਼ੀਆਂ ਸੂਈਆਂ ਵੀ ਆ ਗਈਆਂ ਤੇ
ਹਾਂਜੀ, ਇਹੋ ਜਿਹੀ ਝੋਟੀ ਵਿਖਾਵਾਂਗੇ ਤੁਹਾਨੂੰ, ਹਰਿਆਣੇ ਦੀ ਝੋਟੀ ਆ, ਚਾਰ ਦੰਦ, ਵੱਡੀ ਲੇਵੇ ਦੀ ਵੇਖੋ ਬਣਤਰ ਝੋਟੀ ਹੈ, ਇਹ ਵੀ ਵਿਖਾਉਂਦੇ ਆ।
ਬਹੁਤ ਚੰਗੀ ਕੱਟੀ ਆ। ਸਹੀ ਸਹੀ ਗੱਲ ਹੈ ਜੀ। ਤੇ ਸਾਰੀ ਕਰਦੇ ਤੁਹਾਡੇ ਨਾਲ ਡਿਟੇਲ ਸ਼ੇਅਰ।
ਹਾਂਜੀ, ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆ।
ਤੇ ਕਿੱਧਰੋਂ ਸ਼ੁਰੂਆਤ ਕਰੀਏ? ਇੱਧਰੋਂ ਜੀ। ਠੀਕ ਹੈ ਜੀ, ਬਹੁਤ ਚੰਗੀ ਮੈਂਹ ਆ ਗਈ ਜੀ।
3 ਮਹੀਨਿਆਂ ਦੀ ਗੱਭਣ ਆ, ਕੀਮਤ ਜਾਇਜ਼ ਤੇ ਦਵਾਂਗੇ।
ਵੇਖੋ ਜੀ, 2 ਮਿੰਟ ਰਹਿਣ ਦੋ, ਰਹਿਣ ਦੋ। ਵੇਖੋ ਜੀ ਥਣ, ਇਹੋ ਜਿਹੇ ਥਣ ਵਾਲੀ ਮਹੀਂ ਨੇ ਸੱਜਰ ਨੇ ਦੁੱਧ 15-16 ਕਿਲੋ ਦੇਣਾ ਤੇ ਦੇਣਾ ਕਿੰਨੇ?
ਹਾਂਜੀ, ਤੇ ਬਿਲਕੁਲ ਬਿਲਕੁਲ, 14 ਕਿਲੋ ਤੇ ਦੇਣਾ ਚਾਹੀਦਾ ਮਹੀਂ ਨੂੰ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀਰ ਜੀ, 3 ਮਹੀਨਿਆਂ ਦੀ ਚੈੱਕ ਪਾਸ ਆ ਤੇ 6.5 ਕਿਲੋ ਦੁੱਧ ਆ।
ਤੇ ਕੀ ਹਿਸਾਬ ਕਿਤਾਬ ਜੇ ਵੀਰ ਜੀ ਇਹਦਾ ਦੱਸੋ ਜੀ। ਹਾਂਜੀ। 6.5 ਕਿਲੋ ਦੁੱਧ ਤੇ 3 ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ।
ਵੇਖੋ ਜੀ, ਕਰੋ ਜੀ ਚੈੱਕ ਥਣ।
ਬਾਹਰ ਕੱਢ ਕੇ ਵਿਖਾ ਦੇ ਇੱਕ ਨਾ ਵਧੀਆ।
ਥਣ ਥੁਣ ਵੇਖੋ ਜੀ, ਚੰਗੀ ਮੈਂਹ, ਜੇ ਕੋਈ ਚੰਗੀ ਸਾਂਭ ਲੂਗਾ ਤੇ ਦੁੱਧ ਵੀ ਚੰਗਾ ਭਰਨ ਵਾਲੀ ਆ ਤੇ ਰੁਪਈਏ ਵੀ ਗਾਂਹ ਚੰਗੇ ਵਟਾਉਣ ਵਾਲੀ ਆ।
ਹਾਂਜੀ ਹਾਂਜੀ, ਵੱਡੀ ਆ, ਕੱਦ ਵਜਨ ਵਾਲੀ ਆ।
ਹਾਂਜੀ ਹਾਂਜੀ। ਬਾਕੀ ਦੁੱਧ 6 ਕਿਲੋ, 6.5 ਕਿਲੋ ਦੁੱਧ।
ਦੁੱਧ 6.5 ਕਿਲੋ ਪੱਕਾ ਵਧੀਆ।
ਵੇਖੋ ਜੀ, ਵੇਖੋ ਜੀ,
ਹਾਂਜੀ, ਬਾਕੀ ਤੋਕੜ ਗੱਭਣ ਉੱਪਰੇ ਥਾਂ ਜਾ ਕੇ ਮਾੜਾ ਮੋਟਾ ਕਰ ਜਾਂਦੀ ਆ।
ਕਰ ਜਾਂਦੀ, ਕਰ ਜਾਂਦੀ ਜੀ।
ਹਾਂਜੀ, ਚੈੱਕ ਪਾਸ ਜਿੱਥੇ ਮਰਜ਼ੀ ਕਰਾਓ
ਜਿੱਥੇ ਮਰਜ਼ੀ ਫੁੱਲ ਗਰੰਟੀ ਵੀਰ ਕਹਿੰਦਾ ਚੈੱਕ ਪਾਸ ਦੀ। ਚੰਗੀ ਮੈਂਹ ਆ ਜੀ।
ਤੇ ਕੀਮਤ ਜਾਇਜ਼ ਤੇ ਦਵਾਂਗੇ ਬਿਲਕੁਲ।
ਹਾਂਜੀ ਹਾਂਜੀ।
ਵੱਡੀ ਮਹੀਂ ਆ, ਦੁੱਧ ਵਾਲੀ ਆ।
ਬਹੁਤ ਚੰਗੀ ਮੈਂਹ ਆ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਕੀਮਤ ਕਰਦੇ ਤਾਂ ਲੈਣ ਦੇਣ ਵਾਲਾ 70,000 ਰੁਪਈਆ, ਤੇ ਇਹ ਚ ਛੋਟ ਕਰਕੇ 3000 ਛੱਡਤਾ ਜੀ, 67,000 ਦੇ ਵਿੱਚ ਦੇ ਦਿੱਤੀ ਆ।
ਹਾਂਜੀ। 67,000 ਦੀ। ਲਓ ਵੇਖੋ ਜੀ, ਥਣ ਲੇਵੇ ਦੀ ਬਹੁਤ ਸਾਫ਼ ਆ।
ਹਾਂਜੀ, ਤੇ ਫਿਰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਜਦੋਂ ਸੱਜਰ ਸੂਗੀ ਨਾ, ਉਦੋਂ ਲੇਵਾ ਬਹੁਤ ਮਾਰੂਗੀ।
ਤੇ ਇਹ ਆ ਵੀ ਦੁੱਧ ਵਾਲੀ ਮੈਂਹ ਵਾ, ਜਾਤ ਕੁਆਲਿਟੀ ਵਾਲੀ ਆ।
ਦੁੱਧ ਵਾਲੀ ਚੰਗੀ ਹੈ ਜੀ, ਜਾਤ ਨਸਲ ਚੰਗੀ ਆ।
ਹਾਂਜੀ ਹਾਂਜੀ।
ਤੇ ਲਾਸਟ ਕੋਈ ਮਾਨਤਾਨ ਗੱਲ?
ਇਹ ਵੀਰ ਜੀ ਭਲਾ ਗੱਲ ਕੀ ਜੇ, ਜਿਹੜਾ ਵੀਰ ਜੋੜਾ ਲਊਗਾ ਨਾ ਸਾਡਾ, ਫੋਨ ਤੇ ਹੋਰ ਮਾਣ ਤਾਣ ਕਰਾਂਗੇ।
ਹਾਂਜੀ, ਇਹ 67,000 ਦੀ।
ਹਾਂਜੀ, 67 ਦੀ।
ਤੇ ਇਹਦੇ ਵੱਲੋਂ ਦੱਸੋ ਜੀ।
ਇਹਨੂੰ 6ਵਾਂ ਮਹੀਨਾ ਲੱਗਾ 20 ਤਰੀਕ ਦਾ। ਚੈੱਕ, ਹਾਂਜੀ, ਚੈੱਕ ਪਾਸ ਹੋਈ ਜੇ।
ਥੱਲਿਓਂ ਤਾਂ ਬਹੁਤ ਸਾਫ਼ ਹੈ ਵੀ। ਤੇ ਦੂਜਾ ਇਹ ਕਿੰਨੇ ਟਾਈਮ ਦੀ ਗੱਭਣ?
ਇਹਨੂੰ 6ਵਾਂ ਮਹੀਨਾ ਲੱਗਣਾ 20 ਤਰੀਕ ਨੂੰ।
ਤੇ ਇਹਦੇ ਕੋਲ ਦੁੱਧ ਜੀ?
ਇਹਦੇ ਕੋਲ 5 ਕਿਲੋ ਦੁੱਧ ਜੇ।
ਤੇ ਪਹਾੜੇ ਤੇ?
ਪਹਾੜੇ ਤੇ, ਪਹਾੜੇ ਤੇ। ਵੱਡੀ ਮਹੀਂ, ਇਹ ਵੀ ਦੁੱਧ ਵਾਲੀ ਆ, 12 13 ਕਿਲੋ ਵਾਲੀ ਆ।
ਚੰਗੀ ਚੰਗੀ ਮੈਂ ਬਾਕੀ ਇਹ ਤਾਂ ਸੂੰਦੀ ਵੀ ਟਾਈਮ ਤੇ ਆ ਨਾ, ਬਾਜ਼ਾਰ 'ਚ ਸੂੰਦੀ ਆ।
ਹਾਂਜੀ ਹਾਂਜੀ, ਯਾਰ ਤੇ ਸੂੰਦੀ ਆ।
ਹਾਂਜੀ, ਕਰੋ ਜੀ ਚੈੱਕ।
ਥਣ ਲੇਵੇ ਦੀ ਸਾਫ ਆ, ਕੱਦ ਵਜੂਦ ਵਾਲੀ ਆ,
ਵੇਖੋ ਜੀ। ਹਾਂਜੀ ਹਾਂਜੀ,
ਚੰਗੀ ਆ, ਮੈਂ ਦੁੱਧ ਵਾਲੀ ਆ ਕੇ ਭਾਵੇਂ ਕੋਈ ਵੀਰ ਜੋੜਾ ਹੀ ਲਵੇ।
ਬਹੁਤ ਬਹੁਤ ਚੰਗੀ ਮੈਂ ਆ ਜੀ। ਹਾਂਜੀ ਹਾਂਜੀ ਹਾਂਜੀ,
ਦੁੱਧ ਵਾਲੀਆਂ ਮਈਆਂ ਦੋਵੇਂ ਦੁੱਧ ਵਾਲੀਆਂ।
ਸਹੀ ਗੱਲ ਹੈ ਜੀ।
ਰੇਟ ਇੱਕੋ ਤੇ ਦੇ ਦੇਣੀਆਂ ਦੋਵੇਂ।
ਕਿੰਨੀ ਜੀ ਇਹਦੀ ਕੀਮਤ?
ਇਹਦਾ ਵੀ 70 ਮੰਗਦੇ, 67 ਦੀ ਦੇ ਦੇਣੀ ਆ।
67,000 ਦੀ।
ਹਾਂਜੀ, ਤੇ ਜਿਹੜਾ ਵੀਰ ਜੋੜਾ ਲਊਗਾ ਉਹਨੂੰ 65 65 ਦੀਆਂ ਲੱਗਣਗੀਆਂ।
ਉਹਨੂੰ ਇੱਕ ਤੀਹ ਦਾ ਜੋੜਾ ਹੀ।
ਉਹਨੂੰ 30 1 30 ਦਾ ਜੋੜਾ ਦੇ ਦੇਣਾ ਵਾ,
ਲਓ ਜੀ, ਜਮਾਂ ਹੀ ਜਾਇਜ਼ ਭਾਅ ਜੀ, ਇੱਕ ਤੀਹ ਦਾ ਜੋੜਾ।
ਮੁਫਤ ਵਾਲਾ ਭਾਅ।
ਜਿਹੜਾ ਕੋਈ ਜੋੜਾ ਹੀ ਲੈ ਲੂਗਾ ਉਦਾਂ 67 67,000 ਰੁਪਏ।
ਹਾਂਜੀ, ਉਹ ਤਾਂ 67 67 ਦੀਆਂ ਜੋੜਾ।
ਲਓ, ਜੋੜਾ ਹੀ ਜੇ ਕੋਈ ਲੈਣ ਵਾਲਾ ਹੋਵੇ ਤੇ ਕਰ ਲਿਓ ਸੰਪਰਕ।
ਹਾਂਜੀ, ਦੁੱਧ ਵਾਲੀਆਂ ਮਈਆਂ ਦੋਵੇਂ।
ਚੰਗਾ, ਇੱਕ ਤੀਹ ਦਾ ਜੋੜਾ ਹੀ।
ਹਾਂਜੀ, ਤਿੰਨਾਂ ਦੀ ਤੇ ਛੇਆਂ ਦੀ।
ਉਹ ਲਓ ਜੀ, ਦੋਵੇਂ ਤੁਸੀਂ ਮਗਰ ਲਈ ਜਮਾਂ ਜਾਇਜ਼ ਕਰ ਲਿਆ ਇਹ ਤਾਂ, ਕਿਉਂਕਿ ਜਮਾਂ ਹੀ ਮੁਫਤ ਵਾਲਾ ਭਾਅ।
ਹਾਂਜੀ, ਮੁੱਲ ਹੀ ਜਮਾ ਜਾਇਜ਼ ਕਰਦਾ,
ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਮੁਫਤ ਵਾਲਾ ਭਾਅ ਤੋਕੜਾ। ਇਹ ਵੀਰ ਜੀ 22 ਦਿਨ ਹੋਏ ਝੋਟੀ ਨੂੰ ਸੂਈ ਨੂੰ।
ਹਾਂਜੀ,
ਦੁੱਧ ਇਹਦੇ ਕੋਲ ਹੈਗਾ ਜੀ ਮਿੰਤੀ ਵਾਲਾ 7.5 ਲੀਟਰ, ਝੱਗ ਵਾਲਾ ਦੁੱਧ 8 ਕਿਲੋ।
8 ਕਿਲੋ।
ਵਧੀਆ ਚਵਾਈ ਆ, ਪਹਾੜੇ ਤੇ ਮਿਲਦੀ, ਬੱਚਾ ਗਿਆ ਜੇ ਮਰ, ਚਾਰ ਦੰਦ ਝੋਟੀ ਆ, ਪਹਿਲਾ ਸੂਆ।
ਅੱਛਾ ਜੀ, ਪਹਿਲਾ ਸੂਆ।
ਹਾਂਜੀ, ਧਾਰ ਧੂਰ ਜਮਾ ਪੋਲੀ ਆ ਤੇ ਠੰਡੀ ਇਹ ਆ ਵੀ ਏਦਾਂ ਬਹਿ ਜਾਓ ਉਸੇ ਵੇਲੇ ਪਸੋਂ ਜੂਗੀ।
ਠੀਕ ਹੈ ਜੀ। ਦੇਖੋ ਜੀ, ਕਰੋ ਜੀ ਚੈੱਕ, ਬਹੁਤ ਚੰਗੀ ਕੱਟੀ ਆ। ਲਓ ਜੀ,
ਥਣ ਲੇਵੇ ਦੀ ਸਾਫ ਆ।
ਥਣ ਲੇਵੇ ਦੀ ਤਾਂ ਬਹੁਤ ਸਫਾਈ ਹੈ ਜੀ।
ਹਾਂ, ਤੇ ਲੋਹਾ ਚੱਡਾ ਇਹਦਾ,
ਹਾਂਜੀ ਹਾਂਜੀ, ਲਾਲ ਚੱਡੇ ਦੁੱਧ ਵਾਲੀ ਆ।
ਲਾਲ ਚੱਡੇ ਵਾਲੀ ਆ, ਦੁੱਧ ਵਾਲੀ ਝੋਟੀ ਆ।
ਹਾਂਜੀ ਹਾਂਜੀ, ਲੈ ਆਓ ਜੀ।
ਵੇਖੋ ਸਿੰਗ ਸੁੰਗ ਵੀ ਜਮਾਂ ਨੇੜੇ ਲੱਗਾ ਵਾ ਤੇ ਝੋਟੀ ਵੀ ਸਾਫ ਸੁਥਰੀ ਆ, ਪਹਿਲਾ ਸੂਆ ਵਾ, ਕਿਆ ਬਾਤਾਂ ਝੋਟੀ।
ਜਮਾਂ ਨਹੀਂ, ਸਹੀ ਸਹੀ ਗੱਲ ਹੈ ਜੀ।
ਤੇ ਕੀਮਤ ਵੀਰ ਜੀ ਇਹ ਵੀ ਤੋਕੜਾਂ ਦੇ ਭਾਅ ਦੇ ਦੇਣੀ ਆ। ਕੀਮਤ ਇਹਦੀ ਵੀ ਲੈਣ ਦੇਣ ਵਾਲਾ 70,000 ਕਰਦੇ ਜੇ, ਇਹ ਚ 2000 ਰੁਪਈਆ ਕਰਾਂਗੇ, 68,000 ਦੀ ਦਵਾਂਗੇ।
ਹਾਂਜੀ, ਅੱਛਾ ਜੀ, 68,000 ਦੀ।
ਹਾਂ, ਇਹਦੇ ਨਾਲ ਵੀ ਕੋਈ ਵੀਰ ਭਰਾ ਜੋੜਾ ਲੈਂਦਾ ਆਪਣੇ ਕੋਲ, ਫੇਰ ਫੋਨ ਤੇ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਹਾਂਜੀ, ਜਿਹੜਾ ਕੋਈ ਵੀ ਭਾਵੇਂ ਸੱਜਰ ਲੈ ਲੇ।
ਹਾਂਜੀ ਹਾਂਜੀ, ਬਾਕੀ ਠੰਡੀ ਆ ਝੋਟੀ ਜਮਾਂ ਹੀ।
ਸਹੀ ਗੱਲ ਹੈ ਜੀ,
ਹਾਂਜੀ, ਥਣ ਲੇਵੇ ਦੀ ਵੇਖ ਲਓ ਕਿੱਡੀ ਸਾਫ ਆ।
ਬਿਲਕੁਲ ਓਕੇ ਆ ਜੀ, ਚੰਗੀ ਹੈ ਜੀ।
ਹਾਂ, ਓਕੇ ਰਿਪੋਰਟ ਆ, ਕੱਦ ਵਜੂਦ ਵੀ ਸੋਹਣਾ ਵਾ, ਸਿੰਗ ਸੁੰਗ ਵੀ ਚੰਗਾ।
ਸਹੀ ਗੱਲ ਹੈ ਜੀ।
ਇਹ ਤੇ ਗਰਮੀਆਂ ਸਾਰੀਆਂ ਨੂੰ ਦੁੱਧ ਚੋ ਕੇ ਫੇਰ ਤੋਕੜਾਂ ਗੱਭਣਾਂ ਦੇ ਇੰਨੇ ਰੁਪਈਆਂ ਦੀ ਵਿਕ ਜਾਣੀ ਆ, ਹਨਾ?
ਨਹੀਂ ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਠੰਡੀ ਝੋਟੀ ਆ।
ਇਹ ਤਾਂ ਕੁਛ ਵੀ ਨਹੀਂ ਮੁੱਲ, ਇਹ ਤੋਕੜ ਗੱਭਣ ਫੇਰ ਇੰਨੇ ਰੁਪਈਆਂ ਦੀ ਵਿਕਣ ਵਾਲੀ।
ਹਾਂਜੀ ਹਾਂਜੀ, ਫੇਰ ਇੰਨੇ ਦੀ ਆ, ਪਹਿਲਾ ਸੂਆ ਝੋਟੀ, ਨਵੀਂ ਝੋਟੀ ਆ।
ਤੇ ਇਹਦੇ ਵੱਲੋਂ ਦੱਸੋ ਜੀ।
ਇਹ ਚਾਰ ਦੰਦ ਝੋਟੀ ਆ, ਪਹਿਲਾ ਸੂਆ।
ਹਾਂਜੀ।
4 ਦਿਨ ਹੋਏ ਸੂਈ ਨੂੰ, 7 ਕਿਲੋ ਬੋਲੇ ਤੇ ਬੱਚੇ ਦਾ ਪਾ ਕੇ।
ਠੀਕ ਜੀ। ਠੀਕ ਹੈ ਜੀ।
ਦੁੱਧ ਦੇ ਦੂਗੀ 10 11 ਕਿਲੋ।
ਥੱਲਿਓਂ ਬਹੁਤ ਸਾਫ਼ ਹੈ ਜੀ ਇਹ ਵੀ।
ਹਾਂਜੀ, ਤੇ ਸੀਲ ਸਲਾ ਕੇ ਇਹ ਵੀ ਬੱਚਾ ਪਹਾੜੇ ਲੈਂਦੀ, ਨਾਲ ਪਹਾੜਾ ਪਾ ਦਈਦਾ ਵਾ।
ਨਾਲ ਪਹਾੜਾ ਨਾਲ ਬੱਚਾ। ਇਹਨੂੰ ਹੀ ਤੋਰਿਓ, ਇੱਧਰ ਨੂੰ ਹੀ ਤੋਰ ਦਿਓ, ਅੰਦਰ ਨੂੰ ਤੋਰ ਦਿਓ।
ਹਾਂਜੀ, ਐ ਨੂੰ ਤੋਰ ਦਿੰਦੇ, ਉਹ ਬੱਚਾ ਵਿਖਾ ਦਿੰਦੇ ਨਾਲੇ।
ਹਾਂਜੀ ਹਾਂਜੀ, ਵੇਖੋ ਜੀ ਥੱਲਿਓਂ ਬਹੁਤ ਸਾਫ਼ ਸੁਥਰੀ, ਬਹੁਤ ਚੰਗੀ ਆ, ਪਹਿਲਣੀ ਆ।
ਤੇ ਨੀਲੀ ਰਾਵੀ ਦਾ ਪੱਖ ਰੱਖਦੀ ਆ। ਹਾਂ, ਪਾਕਿਸਤਾਨੀ ਨੀਲੀ ਰਾਵੀ ਦੰਦੀ ਏ।
ਹਾਂਜੀ ਹਾਂਜੀ, ਵੇਖੋ ਜੀ ਸਿੰਗ ਸੁੰਗ ਦੀ ਕੁਆਲਿਟੀ ਕਰੋ ਜੀ ਚੈੱਕ,
ਚਾਰ ਦੰਦ ਆ, ਬਹੁਤ ਸੋਹਣੀ ਆ ਕੱਦ।
ਚੰਗੀ ਆ ਜੀ।
ਹਾਂ, ਆਹ ਬੱਚਾ, ਆਹ ਬੱਚਾ ਜੀ,
ਬੱਚਾ ਇਹਦਾ ਉਹ ਬੱਚਾ ਜੀ, ਵੇਖ ਲਓ ਜੀ ਤਾਜ਼ਾ ਬੱਚਾ। ਕੱਟੀ ਕਿ ਕੱਟਾ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਜੇ ਮਗਰ ਵੀਰ ਜੀ, ਮਤਲਬ ਨਾਲ ਹੀ ਪਹਾੜਾ ਤੇ ਨਾਲ ਹੀ ਬੱਚਾ।
ਹਾਂਜੀ, 4 ਦਿਨਾਂ ਦੀ ਸੂਈ। ਹਾਂਜੀ, ਬਹੁਤ ਠੰਡੀ ਆ।
ਵੇਖ ਲਓ ਜੀ, ਕਰ ਲਓ ਜੀ ਚੈੱਕ।
ਤੇ ਬਾਕੀ ਇਹ ਵੀ ਰੰਗ ਬਾਜ ਆ, ਕੱਦ ਵਜੂਦ ਵਾਲੀ ਆ, ਬਾਂਦੀ ਦੁੱਧ ਵਾਲੀ ਝੋਟੀ ਆ।
ਹਾਂਜੀ, ਬੰਦ ਹੋ, ਬੰਦ ਹੋ, ਬੰਦ ਹੋ। ਥੋੜੀ ਜਿਹੀ ਬਾਹਰ ਨਾ ਫੋਟੋ ਸਾਫ਼ ਨਹੀਂ ਆ ਰਹੀ ਕਲੀਅਰ, ਇੱਥੇ ਅੰਦਰ ਕਲੀਅਰ ਸਗੋਂ ਆਉਂਦੇ।
ਹਾਂਜੀ,
ਇਹਦਾ ਮੁੱਲ ਦੱਸੋ ਜੀ।
ਇਹਦਾ ਮੁੱਲ ਕਰਾਂਗੇ ਜਾਇਜ਼, ਬਿਲਕੁਲ ਜਾਇਜ਼।
ਦੱਸੋ ਜੀ, ਦੱਸੋ।
ਭਾਵੇਂ ਵੀਰ ਖੜ ਕੇ ਕੋਈ ਵਪਾਰੀ ਵੇਚ ਲੇ, ਭਾਵੇਂ ਘਰ ਵਾਲਾ ਵੀਰ ਲੈ ਲੇ, ਦੁੱਧ ਚੋਣ ਨੂੰ ਵੀ ਚੰਗੀ ਰਹੂਗੀ ਤੇ ਹੈ ਵੀ ਧਾਰ ਵੀ ਪੋਲੀ ਜਮਾਂ।
ਹਾਂਜੀ, ਸਹੀ ਗੱਲ ਹੈ ਜੀ।
ਵੇਖੋ, ਮੁੱਲ ਬਿਲਕੁਲ ਜਾਇਜ਼ ਕਰੀਏ, ਮੁੱਲ ਇਹਦਾ 80,000 ਕਰਦੇ ਜੇ।
ਦੱਸੋ ਜੀ ਮੁੱਲ ਇਹਦਾ। ਹਾਂਜੀ,
ਇਹ ਚੋਂ 3000 ਰੁਪਈਆ ਕਰ ਦਿੱਤੀ ਛੋਟ,
80,000 ਚੋਂ 3000 ਛੋੜ, 77,000 ਦੀ ਜਮਾਂ ਜਾਇਜ਼।
77,000 ਦੀ ਦੇਤੀ। ਚਵਾਂ ਦਿਨਾਂ ਦੀ ਸੂਈ, ਪਹਿਲਣ ਝੋਟੀ।
ਜਗਾੜ ਵੇਖ ਲਓ ਥੱਲੇ ਲੱਗਾ ਜੀ,
ਹਾਂਜੀ, ਤੇ ਦੁੱਧ ਦੇਣ ਵਾਲੀ ਜੇ 10 11 ਕਿਲੋ।
ਦੇ ਦੂਗੀ ਜੀ।
ਕੋਈ ਵੰਡ ਕਾੜਾ ਕੂੜਾ ਦਵੇ, ਦੁੱਧ 11 ਕਿਲੋ ਦੇ ਦੂਗੀ।
ਤੇ ਹੁਣ ਕਿੰਨਾ ਜੇ?
ਹੁਣ 7 ਕਿਲੋ ਬੋਲਾ ਜੇ।
ਵੇਖੋ ਜੀ ਥੱਲਿਓਂ ਜਗਾੜ ਬਹੁਤ ਚੰਗਾ ਲੱਗਾ ਜੀ।
ਹਾਂਜੀ ਹਾਂਜੀ, ਇਹ ਸਾਫ ਜਿਹਾ ਪਹਿਲਣ ਝੋਟੀ, 77 ਦੀ, ਚਵਾਂ ਦਿਨਾਂ ਦੀ ਸੂਈ,
ਤੇ 77,000 ਦੀ, ਸਿੰਗ ਛੋਟਾ, 70,000 ਦੀ ਤੇ ਤੋਕੜ ਵਿਕ ਜੂਗੀ।
70 ਦੀ ਫੇਰ ਤੋਕੜਾਂ 'ਚ ਵਿਕ ਜਾਣੀ ਆ।
ਸਹੀ ਗੱਲ ਹੈ, ਚੰਗੀ ਆ ਕੱਟੀ। ਬਾਕੀ ਪੰਜ ਚਾਰ ਸੂਏ ਕੋਈ ਪੀਲੇ ਵਾਧੇ ਵਾਲੀ ਆ, ਦੰਦਾਂ 'ਚ ਕੱਟੀਆਂ ਵਾ, ਪਲੂਣਾ ਕੱਟੀਆਂ।
ਚੰਗੀ ਕੱਟੀ, ਵਾਧੇ ਵਾਲੀ, ਵਾਧੇ ਵਾਲੀ, ਬਿਲਕੁਲ ਬਿਲਕੁਲ।
ਇਹਦੇ ਵੱਲੋਂ ਦੱਸੋ ਜੀ ਹੁਣ।
ਹਾਂਜੀ, ਇਹ ਹੈਗੀ ਜੇ 1 ਮਹੀਨਾ 10 ਦਿਨਾਂ ਦੀ ਸੂਈ, ਅੱਜ ਹੀ ਆਪਣੇ ਘਰੇ ਆਈ ਏ।
ਹਾਂਜੀ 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 ਹਾਂਜੀ,
ਠੀਕ ਜੇ, ਤੇ ਇਹਦਾ ਜਮਾਂ ਜਾਇਜ਼ ਮੁਫਤ ਵਾਲੇ ਭਾਅ ਦੇਣੀ ਆ।
ਠੀਕ ਹੈ ਜੀ।
ਪਹਿਲਾ ਸੂਆ ਵੀ ਚੌਗੀ ਆ, ਨੀਲੀ ਰਾਵੀ ਦੀ।
ਨੀਲੀ ਰਾਵੀ ਚ ਆ ਗਈ ਜੀ। ਹਾਂਜੀ, ਇਹਨੂੰ ਵੀ ਅੰਦਰ ਨੂੰ ਤੋਰਿਓ ਜੀ।
ਹਨਾ, ਇਹਨੂੰ ਵੀ ਅੰਦਰ ਨੂੰ ਤੋੜ ਦੇਣੀ,
ਬਹੁਤ ਚੰਗੀ ਕੱਟੀ ਹੈ ਜੀ ਪਹਿਲਣ। ਕਰੋ ਜੀ ਚੈੱਕ ਸਿੰਗ ਸੁੰਗ ਦੀ ਕੁਆਲਿਟੀ।
ਦੇਣੀ ਮੁਫਤ ਦੇ ਭਾਅ ਹੀ ਆ, ਅੱਜ ਹੀ ਆਈ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਇਹ ਵੀ ਦੁੱਧ ਕੋਈ ਵੀਰ ਭਰਾ ਖੜ ਕੇ ਸਾਂਭ ਕੇ ਵਧਾ ਸਕਦਾ ਵਾ।
ਠੀਕ ਹੈ ਜੀ।
ਪੱਧਰੇ ਘਰੋਂ ਆਈ ਬਿਨਾਂ ਸਾਂਭ ਤੋਂ,
ਲਓ ਜੀ, ਕਰੋ ਜੀ ਚੈੱਕ। ਥੱਲਿਓਂ ਲੇਵਾ ਤਾਂ ਬਹੁਤ ਚੰਗਾ ਇਹਦਾ ਵੀ ਜੀ।
ਉੱਚੀ ਲੰਮੀ ਆ, ਲੇਵਾ ਵੀ ਚੰਗਾ ਤੇ ਸਿੰਗ ਵੀ ਚੰਗਾ ਤੇ ਕੱਦ ਵੀ ਚੰਗਾ।
ਵੇਖੋ ਜੀ ਸਿੰਗ ਸੁੰਗ।
ਵੇਖੋ।
ਤੇ ਬੰਦ ਹੋ ਜੀ, ਬੰਦ। ਬਹੁਤ ਚੰਗੀ ਕੁਆਲਿਟੀ ਕੱਟੀ ਦੀ।
ਹਾਂਜੀ ਹਾਂਜੀ, ਤੇ ਮੁੱਲ ਇਹਦਾ ਜਿਹੜਾ ਮੁਫਤ ਵਾਲੇ ਭਾਅ ਹੀ ਜਮਾਂ।
ਹਾਂਜੀ, ਦੱਸੋ ਜੀ।
ਵੀਰ ਜੀ, ਮੁੱਲ ਇਹਦਾ ਲੈਣ ਦੇਣ ਵਾਲਾ 65,000 ਤੇ ਇਹ ਦੇ ਦਾਂਗੇ 62,000 ਦੀ।
ਹਾਂਜੀ, 62,000 ਦੀ।
ਤੇ ਇਹਦੇ ਚੋਂ ਇਹ ਆ ਵੀ ਜਿਹੜੇ ਵੀਰ ਨੇ ਸਾਡੇ ਕੋਈ ਜੋੜਾ ਮਈਆਂ ਦਾ ਲਿਆ, ਉਹਦਾ ਮੌਕੇ ਤੇ ਥੋੜਾ ਬਹੁਤਾ ਤਮਾਨਾ ਕਰਾਂਗੇ ਜ਼ਰੂਰ।
ਹਾਂਜੀ, ਹੋਰ ਮਾਨਤਾਨ ਹੋ ਜੂ।
ਹਾਂ, ਵੇਖੋ ਝੋਟੀ, ਵੇਖੋ ਠੰਡੀਆਂ ਝੋਟੀ ਪੂਰੀ, 62,000 ਦੀ।
ਕਰੋ ਜੀ ਚੈੱਕ। 62,000 ਦੀ ਜੀ। ਲਓ ਜੀ, ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਇਹ ਝੋਟੀ ਨੂੰ 8ਵਾਂ ਮਹੀਨਾ ਲੱਗਣਾ ਜੀ ਆਹ 20 ਤਰੀਕ ਨੂੰ।
ਆਹ 20 ਤਰੀਕ ਤੋਂ 8ਵਾਂ ਲੱਗ ਜਾਣਾ।
ਚੈੱਕ ਜਿਹੜੀ ਅਸੀਂ ਕਰਾਈ, ਜਿੱਥੇ ਮਰਜ਼ੀ ਚੈੱਕ ਕਰਵਾ ਲਓ, ਗੱਭਣ ਗਰੰਟਡ।
ਗੱਭਣ ਆ ਜੀ। ਠੀਕ ਹੈ ਜੀ।
ਤੇ ਸੋਹਣੀ ਸੁਨੱਖੀ, ਦੂਜੇ ਸੂਏ ਸੂਣਾ, ਪਹਿਲੇ ਨਹੀਂ ਸੂਣਾ।
ਠੀਕ ਜੀ।
ਕੰਮ ਪਹਿਲਣ ਵਾਲੇ, ਸ਼ਕਲ ਵੇਖੋ ਝੋਟੀ ਦੀ, ਚਾਰ ਦੰਦ, ਬਹੁਤ ਸੋਹਣੀ ਹੈ।
ਨਹੀਂ, ਬਹੁਤ ਸੋਹਣੀ ਕੱਟੀ ਜੀ।
ਤੇ ਸੂਣੀ ਵੀਰ ਜੀ ਬਾਜ਼ਾਰ 'ਚ ਆ।
ਪੂਰੇ ਬਾਜ਼ਾਰ 'ਚ ਜੀ।
ਹਾਂਜੀ, ਵਿਸਾਖੀ ਲਾ ਕੇ ਸੂਣੀ ਹੈ ਝੋਟੀ।
ਮੈਂ ਕਹਿੰਦਾ ਫੁੱਲ ਉਦੋਂ ਨੂੰ ਬਾਜ਼ਾਰ ਹੋਣਾ ਫੁੱਲ।
ਇਹ ਤੇ ਵੀਰ ਜੀ ਚੰਗੇ ਖੁੱਲੇ ਰੁਪਈਏ ਲਾਊਗੀ, ਚੰਗੇ ਰੁਪਈਏ।
ਹਾਂ, ਰਲਾਉਣ ਵਾਲੀ ਆ ਜੀ।
ਤੇ ਥਣ ਲੈ ਵੀਰ ਜੀ ਸਾਫ ਤੇ ਠੰਡੀ।
ਐਨੂੰ ਕਰ ਲਓ ਜੀ, ਐਨੂੰ ਐਨੂੰ।
ਐ ਨੂੰ ਕੱਢ ਦਿੰਦੇ।
ਵੇਖੋ ਜੀ, ਸਿੰਗ ਸੁੰਗ ਕਰ ਲਓ ਚੈੱਕ,
ਸੋਹਣ ਸੋਹਣਾ ਰੱਜ ਕੇ
ਕੁਆਲਿਟੀ ਵੇਖ ਲਓ ਜੀ। ਵੇਖੋ ਜੀ, ਕਰੋ ਜੀ ਚੈੱਕ।
ਸੋਹਣੀ ਬਹੁਤ ਝੋਟੀ, ਨਿੱਕਾ ਨਿੱਕਾ ਸਿੰਗ ਲੱਗਾ, ਕੋਕਾ ਪੀਸ ਹੀ ਆ ਕੇ।
ਠੀਕ ਹੈ ਜੀ, ਠੀਕ ਹੈ। ਵੇਖੋ ਜੀ, ਕਰੋ ਜੀ ਚੈੱਕ। ਨਹੀਂ ਨਹੀਂ, ਸਹੀ ਗੱਲ ਹੈ ਜੀ। ਇਹਦੀ ਵੀ ਵੀਰ ਜੀ ਦੱਸ ਦਿਓ ਕੀਮਤ ਜੀ।
ਇਹਦੀ ਜਾਇਜ਼ ਹੀ ਕਰਨੀ ਹੈ।
ਹਾਂਜੀ।
ਇਹਦਾ ਡਿਮਾਂਡ ਰੱਖੀ ਹੁਣ ਜਮਾਂ ਮੁਫਤ ਵਾਲਾ ਹੀ ਭਾਅ, ਕਿਉਂਕਿ ਇਹ ਸਾਂਭ ਕੇ 40,000 ਰੁਪਈਆ ਲਾਊਗੀ ਝੋਟੀ, ਹਨਾ।
ਹਾਂਜੀ ਹਾਂਜੀ। ਰਲਾਉਣ ਵਾਲੀ, ਰਲਾਉਣ ਵਾਲੀ ਜੀ।
ਤੇ ਇਹ ਦਵਾਂਗੇ ਜਮਾਂ ਜਾਇਜ਼ ਕੀਮਤ ਤੇ 70,000,
ਠੀਕ ਹੈ ਜੀ, ਕੋਈ ਹੋ ਜੂ ਮਾਨਤਾਨ ਹੋਰ?
ਜਿਹੜਾ ਜੋੜਾ ਲਊ ਕਰ ਦਾਂਗੇ, ਪਰ ਝੋਟੀ ਸੋਹਣੀ ਆ ਰੱਜ ਕੇ, ਠੰਡੀ ਬੜੀ ਤੇ ਚਾਰੂ ਵੀ ਬੜੀ ਵੇਖੋ।
ਨਹੀਂ, ਸੋਹਣੀ ਸੰਗੀ ਹੈ ਝੋਟੀ ਜੀ। ਠੀਕ ਹੈ ਜੀ। ਤੇ ਨੌਵਾਂ ਮਹੀਨਾ ਇਹਨੂੰ ਅੱਠਵਾਂ ਲੱਗਣਾ, ਅੱਠਵਾਂ ਲੱਗਣਾ ਜੀ।
ਅੱਠਵਾਂ ਲੱਗਣਾ, ਇਹ ਵਿਸਾਖੀ ਲਾਗੇ ਸੂੰਦੀ ਪੂਰੇ ਬਾਜ਼ਾਰ ਦੇ।
ਸਾਖੀ ਲੱਗੀ, ਸਹੀ ਗੱਲ ਹੈ। ਤੇ ਕੋਈ ਮਾਨਤਾਨ ਜਾਇਜ਼ ਜਿਹਾ ਦੱਸ ਦਿਓ ਜੀ ਇਹਦਾ।
ਕਰ ਦਾਂਗੇ 2000 ਛੱਡ ਦਾਂਗੇ, ਕੋਈ ਗੱਲ ਨਹੀਂ, 68 ਦੀ ਦੇ ਦਾਂਗੇ।
68,000 ਦੀ। ਲਓ ਜੀ, ਜਮਾਂ ਜਾਇਜ਼ ਹੋ ਗਈ ਜੀ।
ਆਏ ਕਰਤਾ ਇਹ ਮੁੱਲ ਜਮਾਂ ਹੀ ਜਾਇਜ਼ ਹੀ ਕਰਤਾ।
ਤੇ ਇਹਦੇ ਵੱਲੋਂ ਦੱਸੋ ਜੀ, ਕੱਟੀ ਵੱਲੋਂ।
ਇਹ ਆ ਹਰਿਆਣੇ ਦੀ ਝੋਟੀ, ਇਹ ਤੀਜਾ ਦਿਨ ਜੇ ਸੂਈ ਨੂੰ ਤੇ 8 ਕਿਲੋ ਬੋਲੇ ਤੇ ਨਾੜੂ ਵੇਖ ਲਓ ਨਾਲ ਬੱਚੇ ਦਾ।
ਹਾਂਜੀ। ਲਓ ਜੀ, ਕਰੋ ਜੀ ਚੈੱਕ। ਮਗਰ ਕੀ ਹੈ ਜੀ?
ਆਹ ਵੇਖ ਲਓ ਗਿੱਲਾ ਨਾੜੂ ਜੇ।
ਵੇਖੋ ਜੀ, ਕਰੋ ਜੀ ਚੈੱਕ, ਜਮਾਂ ਤਾਜ਼ੀ ਹੈ ਜੀ।
ਹਾਂ ਹਾਂਜੀ, ਮਗਰ ਕੱਟੀ ਇਹਦੇ 3 ਦਿਨ ਹੋਏ ਸੂਈ ਨੂੰ।
ਤੇ ਕਿੱਦਣ ਦੀ ਸੂਈ ਜੀ? ਬਹੁਤ ਚੰਗੀ ਕੱਟੀ ਹੈ ਜੀ।
ਤੇ ਲੇਵਾ ਵੇਖੋ ਝੋਟੀ ਦਾ ਡਿਜ਼ਾਈਨ, ਮਗਰ ਵੀ ਕੱਟੀ ਟੌਪ ਦੀ।
ਮਗਰ ਵੀ ਕੱਟੀ ਜੀ। ਲਓ ਜੀ, ਤੁਹਾਡਾ ਡਬਲ ਫਾਇਦਾ ਹੋ ਗਿਆ ਜੀ।
ਹਰਿਆਣੇ ਦੀ ਝੋਟੀ ਦੁੱਧ ਦਊਗੀ 12-13 ਕਿਲੋ,
ਵੇਖੋ ਜੀ, ਤਾਜ਼ੀ ਸੂਈ ਦਾ ਲੇਵਾ ਵੇਖ ਲਓ, ਹੱਲੇ ਝੋਟੀ ਨੇ ਬਣਨਾ ਆ, ਖਾ ਪੀ ਕੇ ਫੁੱਲ ਬਣੂਗੀ ਜੀ।
ਬਣਨਾ ਵਾ ਖਾ ਪੀ ਕੇ। ਹਾਂਜੀ, ਵੱਡੀ ਝੋਟੀ ਆ, ਕੱਦ ਵਜੂਦ ਵਾਲੀ,
ਵੇਖੋ ਜੀ, ਕਰੋ ਜੀ ਚੈੱਕ। ਔਲ ਆਲ ਜੀ ਕੋਈ?
ਬਿਲਕੁਲ ਠੰਡੀ ਆ ਬਿਲਕੁਲ।
ਲਓ ਜੀ, ਬਿਲਕੁਲ ਠੰਡੀ ਤੇ ਲੇਵਾ ਤਾਂ ਐ ਫਸੀ ਫਿਰਦੀ ਪੂਰੀ ਜੀ।
ਹਾਂ
ਉਧਰ ਨੂੰ ਤੋਰ ਦਿਓ ਜੀ।
ਹਾਂਜੀ ਹਾਂਜੀ, ਬੱਚੇ ਦਾ ਬੜਾ ਕਰਦੀ ਹੈ।
ਵੇਖੋ ਜੀ, ਵੇਖੋ ਜੀ, ਲਓ ਜੀ, ਬਹੁਤ ਚੰਗੀ ਕੱਟੀ ਆ ਜੀ।
ਵੇਖੋ ਕੱਟੀ,
ਕਰੋ ਜੀ ਚੈੱਕ,
ਯਾਰ ਕੁਆਲਿਟੀ ਵਾਲੀ ਵੱਡੀ ਝੋਟੀ ਆ, ਦੁੱਧ ਦੇ ਦੂਗੀ 12 ਕਿਲੋ।
ਬਹੁਤ ਚੰਗੀ ਆ। ਹੋਰ ਤੋਰ ਦਿਓ ਜੀ।
ਬਾਹਰ ਕੱਢਦੀ ਨਹੀਂ ਇਹ,
ਬਾਹਰ ਨਾ ਫੋਟੋ ਨਹੀਂ ਸਾਫ਼ ਜੀ ਆਉਣ ਡਈ।
ਲੈ ਸੋਹਣੀ
ਇੱਧਰ ਨੂੰ ਤੋਰ ਦਿਓ, ਉਧਰ ਨੂੰ ਤੋਰ ਦਿਓ, ਸਿੱਧੀ ਤੋਰ ਦਿਓ। ਹੋਰ ਵੇਖੋ ਜੀ, ਬਹੁਤ ਚੰਗੀ ਕੱਟੀ ਆ, ਪਲੂਣ ਆ।
ਐ ਨੂੰ ਤੋੜ ਦਿੰਨੇ ਲੰਬੀ।
ਤੇ ਹੋਊਗੀ ਵੀ ਦੰਦਾਂ 'ਚ ਤੇ ਚੰਗੀ ਕੁਆਲਿਟੀ ਦੀ ਆ।
ਚੌਗੀ ਹੋਈ ਅਜੇ, ਪਿਓਰ ਚੌਗੀ ਆ।
ਥਣ ਹੀ ਨਹੀਂ ਮਿਲਦਾ ਜੀ ਪਲੂਣਾ ਨੂੰ ਇਦਾਂ ਦਾ।
ਹਾਂਜੀ, ਲੇਕਿਨ
ਜਿੱਦਾਂ ਦਾ ਥਣ ਲੱਗਾ ਤਾਂ ਕੱਲਾ ਕੱਲਾ ਗੈਪ ਤੇ ਥਣ ਲੱਗਾ, ਤੇ ਭਾਵੇਂ 10 ਸੂਏ ਪੀ ਲਿਓ ਤੇ 10 ਸੂਏ ਵੀ ਵਧਣੀ ਆ ਇਹ, ਘਟਣੀ ਨਹੀਂ ਆ।
ਹਾਂਜੀ, ਵਧਣੀ ਵਧਣੀ ਆ। ਹਾਂਜੀ,
ਤੇ ਇਹੋ ਜਿਹੀਆਂ ਚੀਜ਼ਾਂ ਤੇ ਨਗੀਨਾ ਪੀਸ ਆ ਜੀ, ਨਹੀਂ ਮਿਲਦੇ ਇਦਾਂ ਦੀਆਂ ਜੀ।
ਟੌਪ ਕਲਾਸ, ਟੌਪ ਕਲਾਸ।
ਇਹ ਤਾਂ ਬੇਝਿਜਕ ਹੋ ਕੇ ਖਰੀਦਦਾਰੀ ਕਰੋ ਇਹਦੀ।
ਹਾਂਜੀ ਹਾਂਜੀ ਹਾਂਜੀ, ਵੇਖੋ ਝੋਟੀ
ਇਹ ਭਾਵੇਂ 2 ਮਹੀਨੇ ਚੋਲੋ ਫਿਰ ਵੀ ਵਧੂਗੀ ਜਿਹੜਾ ਬਾਜ਼ਾਰ ਆਉਣ ਡਿਆ।
ਫੇਰ ਵਧੂਗੀ। ਵੇਖੋ ਕੱਟ ਕਿੱਡਾ ਸ਼ਾਨਦਾਰ ਕੱਟੀ ਹੈ।
ਬਾਕੀ ਥਣ ਵੇਖੋ ਜੀ ਤੁਸੀਂ, ਕਿੱਥੇ ਕਿੱਥੇ ਥਣ ਲੱਗਾ ਗੈਪ ਤੇ।
ਚਵਾਈ ਫਿਰ ਬੜੀ ਆ, ਬਾਲਟੀ ਰੱਖ ਕੇ ਚੋ, ਠੰਡੀ ਬੜੀ ਆ।
ਵੇਖੋ ਜੀ, ਵੇਖੋ ਕੱਟੀ ਪੂਰੇ ਫੁੱਲ ਜੋਸ਼ ਵਾਲੀ ਕੱਟੀ ਆ ਜੀ, ਫੁੱਲ।
ਹਾਂਜੀ ਹਾਂਜੀ, ਦੁੱਧ ਦੇ ਦੂਗੀ 12 ਕਿਲੋ, ਚੰਗੀ ਸਾਂਭ ਕਰੇ ਕੋਈ ਵੀਰ, 12 ਕਿਲੋ ਦੁੱਧ।
ਹਾਂਜੀ, ਸਹੀ ਗੱਲ ਹੈ ਜੀ, ਦੁੱਧ ਦੇਣ ਵਾਲੀ ਆ।
ਹਾਂਜੀ ਹਾਂਜੀ,
ਦੱਸੋ ਜੀ ਇਹਦੀ ਕੀਮਤ, ਫੇਰ ਤੋਰ ਦਿਓ ਜੀ।
ਫੇਰ ਤੋਰ ਦਿੰਦੇ ਆ।
ਇਹ ਤੁਹਾਨੂੰ ਆਇਆ ਪਾਈਏ ਦਾ ਨਸ਼ਾ ਕਰ ਦੂਗੀ ਝੋਟੀ, ਇੰਨੀ ਚੰਗੀ ਆ ਤਾਂ ਖੁੱਲੇ ਲੇਵੇ ਦੀ, ਤਾਂ ਬਹੁਤ ਚੰਗੀ ਕੱਟੀ ਆ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇਹੋ ਜਿਹੇ ਜਾਨਵਰ ਵੇਖਣ ਨੂੰ ਘੱਟ ਲੱਭਦੇ ਆ, ਜਿੱਦਾਂ ਦਾ ਥਣ ਲੇਵਾ।
ਹਾਂਜੀ ਹਾਂਜੀ, ਬਾਕੀ ਤਾਜ਼ੀ ਸੂਈ ਆ ਤੇ ਲੇਵਾ ਜਿਹੜਾ ਇਹਨੇ 10 ਦਿਨਾਂ ਵਾਲਾ ਬਣਾ ਲਿਆ।
ਹਾਂਜੀ,
ਲੈ ਆਓ, ਲੈ ਆਓ ਜੀ, ਲੈ ਆਓ, ਲੈ ਆਓ ਜੀ।
ਲੈ ਆਈਏ, ਬਾਹਰੋਂ ਘੁਮਾ ਦਿੰਦੇ ਆ। ਵੇਖੋ ਕੱਟੀ, ਬੁਲਬੁਲ ਦਾ ਬੱਚਾ,
ਲਓ ਜੀ, ਕਰੋ ਜੀ ਚੈੱਕ। ਹੋਰ ਘੁਮਾ ਦਿਓ, ਤੋਰ ਦਿਓ ਜੀ ਹੁਣ।
ਟੌਪ ਦੀ, ਟੌਪ ਦੀ, ਟੌਪ ਦਾ ਨਗੀਨਾ।
ਟੌਪ ਦੀ ਨਗੀਨਾ ਵਾ, ਬਹੁਤ ਚੰਗੀ, ਬਹੁਤ ਚੰਗੀ ਕੱਟੀ ਹੈ ਜੀ।
ਬੱਚੇ ਦਾ ਬੜਾ ਕਰਦੀ ਆ, ਮਗਰ ਵੀ ਕੱਟੀ
ਐ ਭਾਵੇਂ ਆਨਲਾਈਨ ਹੀ ਮੰਗਾ ਲਿਓ, ਇਹਨੂੰ ਵੇਖਣ ਦੀ ਵੀ ਨਹੀਂ ਲੋੜ ਜੀ, ਜਿੱਦਾਂ ਦੀ ਕੱਟੀ ਆ।
ਬਹੁਤ ਸੋਹਣੀ ਹੈ। ਹਾਂਜੀ,
ਵੇਖੋ ਜੀ,
ਤੇ ਕੀਮਤ ਦਵਾਂਗੇ ਭਾਵੇਂ ਖੜ ਕੇ ਵਪਾਰੀ ਵੇਚ ਲੇ ਤੇ ਭਾਵੇਂ ਘਰ ਵਾਲਾ ਲੈ ਲੇ, ਬਿਲਕੁਲ ਜਾਇਜ਼।
ਬਹੁਤ ਚੰਗੀ ਕੱਟੀ ਆ ਜੀ।
ਬੱਚੇ ਦਾ ਵੇਖ ਲਓ, ਮਰ ਮਰ ਜਾਂਦੀ ਬੱਚੇ ਦੇ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਬਹੁਤ ਸਪੈਸ਼ਲ ਥਣ ਹੀ ਨਹੀਂ ਇਹ ਮਿਲਦਾ ਜੀ।
ਹਾਂਜੀ
ਜਿਹੜਾ ਥਣ ਆ ਨਾ, ਇਹ ਥਣ ਜਿਹੜਾ ਮਿਲਦਾ ਨਹੀਂ ਆ, ਥਣ ਮਿਲਣਾ ਦੇ ਮਿਲਦੇ ਆ ਨਿੱਕੇ ਨਿੱਕੇ, ਬਾਕੀ ਔਲ ਸ਼ੌਲ ਕਰਦੀਆਂ।
ਹਾਂਜੀ, ਵੇਖ ਲਓ। ਹਾਂਜੀ
ਵੇਖੋ ਬੱਚੇ ਤੇ ਕਿੱਡੀ ਸਹਿਮਤ ਆ।
ਹਾਂਜੀ
ਫੇਰ ਵੀਰ ਜੀ ਘੁਮਾਇਓ ਬੱਚੇ ਤੇ, ਦਿਖਾ ਲਓ ਵੀ ਕਿੱਦਾਂ ਸਹਿਮਤ ਆ। ਨਹੀਂ ਤਾਂ ਪਹਿਲਾਂ ਔਲ ਕਰਦੀਆਂ ਫਿਰਦੀਆਂ ਮਗਰ ਕੱਟੀ।
ਵੀਰ ਜੀ, ਠੰਡੀ ਬੜੀ, ਬੱਚਾ ਲਾ ਕੇ ਵਿਖਾ ਦਈਏ,
ਨਹੀਂ ਨਹੀਂ, ਆਹ ਵੇਖੋ ਜੀ, ਵੇਖੋ, ਵੇਖੋ ਜੀ, ਆਹ ਵੇਖ ਲਓ।
ਠੰਡੀ ਬੜੀ ਆ, ਬੱਚੇ ਬੜਾ
ਤੇ ਬਾਕੀ ਚੋਣ ਜਾਣ ਤੇ ਜਿੱਦਾਂ ਦਾ ਥਣ ਆ
ਚਵਾਈ ਬੜੀ ਵੀਰ ਜੀ, ਚਵਾਈ ਬਹੁਤੀ ਘੱਟ ਲੱਗੀ ਆ।
ਤੇ ਦੁੱਧ ਚੰਗਾ ਪਾ ਦੂਗੀ।
ਦੁੱਧ ਚੰਗਾ ਪਾ ਦੂ ਵੀਰ ਭਰਾ ਕੋਈ ਸਾਂਭ ਲਵੇ ਖੜ ਕੇ।
ਕਿੰਨਾ ਕੁ ਤੁਹਾਡੇ ਖਿਆਲ ਨਾਲ ਦੁੱਧ ਪਾ ਦੂਗੀ ਵੀਰ ਜੀ?
ਮੇਰੇ ਅੰਦਾਜ਼ੇ ਨਾਲ 12 ਕਿਲੋ ਦੇ ਇਹਦੇ ਲਈ ਕੁਝ ਵੀ ਨਹੀਂ ਆ।
ਜਿੱਦਾਂ ਦਾ ਥਣ ਆ ਨਾ ਕੱਟੀ ਨੂੰ, ਚੱਲਣ ਤੇ ਡਿਪੈਂਡ ਆ, ਹੋ ਸਕਦਾ ਭਾਵੇਂ 15 ਹੀ ਦੁੱਧ ਪਾ ਦੇ, ਤੇ ਨਹੀਂ ਤਾਂ 12 ਤੋਂ ਤਾਂ ਵਾਕਿਆ ਨਹੀਂ ਮਰਦੀ।
ਹਾਂਜੀ, 15 ਵੀ ਪਾ ਸਕਦੀ, 12 ਤੇ ਪੱਕਾ ਹੈ ਹੀ ਆ ਨਾ।
ਹਾਂਜੀ ਹਾਂਜੀ, ਨਹੀਂ ਬਹੁਤ ਚੰਗੀ ਕੱਟੀ ਆ ਜੀ, ਬਹੁਤ ਵਧੀਆ ਲੇਵਾ ਮਾਰਿਆ ਜੀ, ਚੰਗੀ ਜੋਸ਼ ਵਾਲਾ।
ਵੇਖੋ ਠੰਡੀ ਆ ਪੂਰੀ। ਹਾਂ, ਪਿਓਰ ਮੋਹਰਾ ਦੀ ਆ, ਇੱਕ ਵਾਲ ਨਹੀਂ ਚਿੱਟਾ, ਵੇਖ ਲਓ ਹਨਾ, ਸ਼ਾਹ ਕਾਲੀ।
ਨਹੀਂ ਚਿੱਟਾ, ਸਹੀ ਗੱਲ ਹੈ ਜੀ। ਤੇ ਦੱਸੋ ਜੀ ਕੀਮਤ ਵੀਰ ਜੀ ਇਹਦੀ।
ਕੀਮਤ ਵੀਰ ਜੀ ਇਹਦੀ ਬਿਲਕੁਲ ਜਾਇਜ਼ ਕਰਾਂਗੇ, ਮੁੱਲ ਕਰਨ ਨੂੰ ਕਰਦੇ ਦਾ 1.20, 1.15 ਦੀ ਦੇ ਦਈਏ,
ਹਾਂਜੀ, ਇੱਕ ਵੀਹ ਦੀ ਵੀ ਝੋਟੀ ਹੈਗੀ ਜੀ। ਜੇ ਹਿਸਾਬ ਨਾਲ ਝੋਟੀ ਆ ਕਿ ਜਿਹੜਾ ਬਾਜ਼ਾਰ ਚੱਲਦਾ, ਮੰਡੀ 'ਚ ਝੋਟੀ ਖਲੋਤੀ ਹੋਵੇ ਨਾ, ਤੇ ਸਾਰੇ ਗਾਹਕ ਜਦੋਂ ਬਾਜ਼ਾਰ ਲੱਗੇ ਤੇ ਕਮਲੇ ਕਰ ਦੂਗੀ।
ਦੇ ਦਈਏ ਅੱਜ। ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਜਾਇਜ਼ ਜੀ।
ਤੇ ਆਪਾਂ ਦੇਣੀ ਆ ਫੇਰ ਹੋਰ ਕਰ ਦੇਣੀ ਛੋੜ 1.10 ਦੀ, ਲੁੱਟ ਲਓ ਮੇਲਾ ਆ ਨਹੀਂ ਜੇ ਭਾਅ ਕਦੇ ਵੀ ਲੱਭਣਾ ਇਹੋ ਜਿਹੀ ਝੋਟੀ ਦੇ 95 ਦੀ ਤੋਕੜਾ ਗੱਬਣਾ ਵੀ ਵਿਕਣੀ ਆ।
ਕਿੰਨੇ ਦੀ? ਲਓ ਜੀ, ਜਮਾਂ ਹੀ ਮੁਫਤ ਵਾਲਾ ਭਾਅ ਕਰਤਾ ਜੇ ਜੀ। ਵੇਖ ਲਓ ਜੀ, ਜਮਾਂ ਹੀ ਜਾਇਜ਼ ਆ ਜੀ, ਜਮਾਂ ਹੀ ਜਾਇਜ਼।
ਵੇਖੋ,
ਵੇਖੋ ਜੀ, ਬਹੁਤ ਚੰਗੀ ਕੱਟੀ ਤੇ ਜਮਾਂ ਹੀ ਵੀਰ ਨੇ ਮੁੱਲ ਜਾਇਜ਼ ਕਰਤਾ ਜੇ। ਹੁਣ ਇਹਦੇ ਤੋਂ ਅੱਗੇ ਤਾਂ ਰੱਬ ਦਾ ਨਾਮ ਆ।
ਹਾਂ, ਬਸ ਬਸ,
ਜਿਹੜੀ ਤਾਜ਼ੀ ਸੂਈ ਝੋਟੀ ਆ, ਜਮਾਂ ਹੀ ਮੁਫਤ ਵਾਲਾ ਭਾਅ ਕਰਤਾ ਜੀ।
ਧਾਰ ਮੋਟੀ ਧਾਰ ਆ।
ਤੇ ਨਾਲੇ ਉਮਰ ਛੋਟੀ ਤੇ ਕਿੱਥੋਂ ਲੇਵਾ ਸਟਾਰਟ ਕਰਦੀ।
ਹਾਂ, ਉਮਰ ਛੋਟੀ।
ਤੇ ਥਣ ਵੇਖ ਲਓ, ਜਿੱਦਾਂ ਦਾ ਥਣ ਚੰਗਾ ਵੀਰ ਕਹਿੰਦਾ ਉਦਾਂ ਦੀ ਚਵਾਈ ਚੰਗੀ ਆ।
ਉਦਾਂ ਦੀ ਚਵਾਈ ਚੰਗੀ ਆ।
ਜਿਹੜੀ ਚੀਜ਼ ਸਿਫਤ ਕਰਨ ਵਾਲੀ ਨਾ ਵੀਰ ਜੀ, ਉਹਦੀ ਸਿਫਤ ਵੀ ਬਣਦੀ ਆ।
ਬਸ ਬਸ। ਬਿਲਕੁਲ ਬਿਲਕੁਲ।
ਜਿਹੜੀ ਚੀਜ਼ ਦੀ ਨਹੀਂ ਸਿਫਤ ਕਰਨ ਵਾਲੀ ਉਹਦੀ ਨਹੀਂ।
ਪੂਰੀ ਗਿੱਠ ਤੇ ਥਣ ਲੱਗਾ ਵੇਖ ਲਓ।
ਇਹਦੇ ਵੇਖੋ ਵਾਕਿਆ ਗਿੱਠ ਅਸੀਂ ਕਹਿ ਦਿੰਦੇ ਆ ਤਾਂ ਵਾਕਿਆ ਹੀ।
ਹਾਂ, ਗਿੱਠ ਤੇ ਥਣ ਲੱਗਾ ਪੂਰਾ ਵੇਖ ਲਓ।
ਨਹੀਂ, ਬਹੁਤ ਚੰਗੀ ਕੱਟੀ ਹੈ ਜੀ।
ਮਿਹਨਤੀ ਵਾਲਾ ਕੰਮ ਆ।
ਕੋਈ ਇੱਕ ਦਸ ਚੋਂ ਮਾਣ ਤਾਣ।
ਇਹ ਜਮਾਂ ਮੁਫਤ ਵਾਲਾ ਹੀ ਰੇਟ ਆ ਤੇ।
ਨਹੀਂ, ਜਮਾਂ ਹੀ ਰੇਟ ਵੱਲੋਂ ਨਹੀਂ ਕੋਈ ਸ਼ੱਕ।
ਬਿਲਕੁਲ ਬਿਲਕੁਲ ਜਾਇਜ਼ ਆ, ਭਾਵੇਂ ਖੜ ਕੇ ਵਪਾਰੀ ਵੀ ਵੇਚ ਲੇ ਇਹਨੂੰ, ਉਹਨੂੰ ਵੀ ਰੋਟੀ ਦਊਗੀ।
ਸਹੀ ਗੱਲ ਹੈ ਜੀ। ਚੱਲ ਜੇ ਕੋਈ ਕਹੂ ਛੋਟ ਛਾਟ ਕਰ ਦਿਓ ਵਿੱਚੋਂ।
ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ ਭਰਾ, ਜਦੋਂ ਮਰਜ਼ੀ।
ਵੇਖੋ ਜੀ।
ਬਾਕੀ ਵੇਖੋ ਠੰਡੀ ਬੜੀ ਕੱਟੀ ਵੇ, ਬਹੁਤ ਠੰਡੀ ਆ।
ਨਹੀਂ, ਸਹੀ ਗੱਲ ਹੈ ਜੀ। ਮਗਰ ਵੀ ਕੱਟੀ ਤੁਹਾਨੂੰ ਡਬਲ ਫਾਇਦਾ ਹੋ ਗਿਆ ਤੇ ਜਮਾਂ ਤਾਜੀ ਜੀ।
ਮਗਰ ਵੀ ਕੱਟੀ ਬਿਲਕੁਲ ਬਹੁਤ ਸੋਹਣੀ ਹੈ, ਕਾਲੀ ਸ਼ਾਹ ਕੱਟੀ।
ਕੱਟੀ ਵੀ ਬਹੁਤ ਸੋਹਣੀ ਮਗਰ ਵੀਰ ਜੀ। ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ।
ਹਾਂਜੀ।
ਤੇ ਨੰਬਰ ਬੋਲ ਦਿਓ ਜੀ ਫੇਰ ਆਪਣਾ।
ਨੰਬਰ ਵੀਰ ਜੀ ਹੈਗਾ ਆਪਣਾ 78140 88635, ਨਾਂ ਅਰਮਾਨ, ਪਿੰਡ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਹਾਂਜੀ।
ਆਲ ਪੰਜਾਬ 'ਚ ਜਿੱਥੇ ਮਰਜ਼ੀ ਮੰਗਵਾ ਲਿਓ, ਤੋਕੜਾਂ ਗੱਬਣਾ ਵੀ ਮਿਲਣਗੀਆਂ, ਤਾਜ਼ੀਆਂ ਸੂਈਆਂ ਵੀ ਮਿਲਣਗੀਆਂ।
ਲਓ ਜੀ, ਤੋਕੜਾਂ ਗੱਬਣਾ ਵੀ ਝੋਟੀਆਂ ਚੰਗੀਆਂ ਤੇ ਉਹ ਝੋਟੀ ਦਾ ਵੀ ਲੇਵਾ ਵੇਖ ਲਓ ਫੇਰ ਇੱਕ ਵਾਰ ਵੀ ਬਹੁਤ ਚੰਗੀ ਜੇ।
67 67,000 ਦੀਆਂ। ਆ ਵੀ ਝੋਟੀ ਬੜੀ ਚੰਗੀ ਜੇ।
ਤਾਜ਼ੀਆਂ ਸੂਈਆਂ ਦੇ ਵੀ ਵੀਰ ਨੇ ਜਮਾਂ ਛੋਟੇ ਛੋਟੇ ਮੁੱਲ ਕੀਤੇ।
ਆਹ ਤਿੰਨ ਘੱਟ 80,000 ਦੀ ਦੇਤੀ ਮੁਫਤ ਦੇ ਭਾਅ, ਚਵਾਂ ਦਿਨਾਂ ਦੀ ਸੂਈ।
ਬਹੁਤ ਚੰਗੀ ਹੈ ਜੀ। ਤਾਜ਼ੀ ਸੂਈ ਥੱਲੇ ਦੁੱਧ ਚੰਗਾ ਵੀਰ ਕਹਿੰਦਾ, ਦੁੱਧ ਦੇਣ ਵੀ ਚੰਗਾ ਵਾਲੀ ਹੈ ਜੀ।
ਹਾਂਜੀ। ਹਾਂ, ਆਹ ਸਿਰਫ ਤਾਜ਼ੀ ਸੂਈ ਬੱਚੇ ਮਰਨ ਕਰਕੇ ਸਿਰਫ ਤਿੰਨ ਘੱਟ 70,000 ਦੇ।
ਬਾਕੀ ਠੰਡ ਦੇ ਵਿੱਚ ਬੱਚੇ ਕਿਹੜੇ ਸਾਂਭਣੇ ਸੌਖੇ ਜੀ।
ਹਾਂਜੀ ਹਾਂਜੀ।
ਤੇ ਬਾਕੀ ਠੀਕ ਹੈ ਵੀਰ ਜੀ।
ਧੰਨਵਾਦ ਵੀਰ ਜੀ।
ਠੀਕ ਹੈ ਜੀ।
ਹਾਂਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਭੁੱਲ ਚੁੱਕ ਗਲਤੀ ਮਾਫੀ।
ਬਾਕੀ ਸਾਰੇ ਵੀਰਾਂ ਨੂੰ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ।